ਜੀ ਸਰ, ਜਿਹੜੀ ਰਿਕਵਰੀ ਹੋਈ, ਕੀ ਰਿਕਵਰੀ ਹੋਈ, ਕੀ ਮਾਮਲਾ ਹੈ?
ਹਾਂਜੀ, ਪੰਜਾਬ ਸਰਕਾਰ, Punjab Police, Anti Narcotic Task Force, ਜੋ ਇੱਕ ਮੁਹਿੰਮ ਸਾਡੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ, ਉਸ ਵਿੱਚ ਇੱਕ ਸਾਨੂੰ ਬੜੀ ਵੱਡੀ ਜਿਹੜੀ ਹੈ ਵੱਡੀ ਸਫਲਤਾ ਉਹ ਮਿਲੀ ਹੈ ਕੱਲ੍ਹ। ਇਹਦੀ ਲੜੀ ਦੇ ਵਿੱਚ ਕੱਲ੍ਹ Anti Narcotic Task Force Border Range Amritsar ਦੀ ਇੱਕ ਟੀਮ ਨੇੜੇ ਪਿੰਡ ਹੁਸ਼ਿਆਰ ਨਗਰ ਘਰਿੰਡਾ ਇੱਥੇ ਪੈਟਰੋਲਿੰਗ ਕਰ ਰਹੀ ਸੀ। ਇਸੇ ਦਰਮਿਆਨ ਪਿੰਡ ਖਹਿਰਾ ਦੇ ਵਿੱਚ ਇੱਕ ਬੰਦੇ ਨੂੰ, ਮੋਟਰਸਾਈਕਲ ਸਵਾਰ ਨੂੰ ਜਿਹੜਾ ਕਾਬੂ ਕੀਤਾ, ਜਿਸ ਦਾ ਨਾਮ ਹੀਰਾ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਖਹਿਰਾ। ਸੋ ਇਹਨੂੰ ਕਾਬੂ ਕੀਤਾ ਤਾਂ ਇਹਦੇ ਪਾਸੋਂ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ। ਤਾਂ ਉਹ ਬੈਗ ਦੇ ਵਿੱਚ ਜਦੋਂ ਫਿਰ ਫਰਦਰ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਮੌਕੇ ਤੇ ਗਏ, ਉਹਦੀ ਜਦੋਂ ਚੈਕਿੰਗ ਕੀਤੀ ਤਾਂ ਉਹਦੇ ਪਾਸੋਂ 12 ਪੈਕਟ ਹੈਰੋਇਨ ਦੇ ਉਹ ਰਿਕਵਰ ਹੋਏ, ਜਿਨ੍ਹਾਂ ਨੂੰ ਫਰਦਰ ਉਹਨਾਂ ਦਾ ਵੇਟ ਕੀਤਾ ਗਿਆ ਤਾਂ ਹਰ ਪੈਕਟ ਜਿਹੜਾ ਤਕਰੀਬਨ 1.5 ਕਿਲੋ ਦਾ ਵਜ਼ਨੀ ਸੀ ਤੇ ਟੋਟਲ ਜਿਹੜੀ ਆ 18 ਕਿਲੋ 227 ਗ੍ਰਾਮ ਜਿਹੜੀ ਹੈਰੋਇਨ ਹੈ ਉਹਦੇ ਪਾਸੋਂ, ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ। ਸੋ ਇਹ ਇੱਕ ਨਸ਼ਿਆਂ ਦੀ ਜਿਹੜੀ ਅਸੀਂ ਚੇਨ ਨੂੰ ਰੋਕਣ ਦੇ ਲਈ ਤੇ ਰਿਕਵਰੀ ਨੂੰ ਲੈ ਕੇ ਇਹ ਇੱਕ ਸਾਡੇ ਜਿਹੜੀ ਟੀਮ ਨੂੰ ਉਹ ਬਹੁਤ ਅੱਛੀ ਜਿਹੜੀ ਆ ਸਫਲਤਾ ਮਿਲੀ ਆ। ਸੋ ਇਹਦੀ ਜਿਹੜੀ ਦੋਸ਼ੀ ਦੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ, ਇਸ ਤੋਂ ਇਹ ਪਾਇਆ ਗਿਆ ਤਾਂ ਇਹ ਦੋਨੋਂ ਦੋਸ਼ੀ, ਇੱਕ ਇਹਦਾ ਸਾਥੀ ਹੈ, ਉਹਦਾ ਨਾਮ ਹੈ ਕੁਲਵਿੰਦਰ ਸਿੰਘ ਕਿੰਦਾ ਵਾਸੀ ਪਿੰਡ ਦਾਊਕੇ। ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ ਜਿਸ ਦਾ ਨਾਮ ਬਿੱਲਾ ਹੈ, ਉਹਦੇ ਨਾਲ ਸੰਪਰਕ ਦੇ ਵਿੱਚ ਸਨ। ਪਿਛਲੇ ਲਗਭਗ 1 ਸਾਲ ਤੋਂ ਸੰਪਰਕ ਵਿੱਚ ਸਨ ਤੇ ਦਾਊਕੇ ਪਿੰਡ ਮਹਾਵਾ ਤੇ ਇਹ ਬਾਰਡਰ ਦੇ ਨਾਲ ਇਹ ਜਿਹੜੇ ਪਿੰਡ ਲੱਗਦੇ ਨੇ, ਇੱਥੇ ਡਰੋਨ ਦੇ ਜ਼ਰੀਏ ਇਹ ਵਾਲੀ ਕਨਸਾਈਨਮੈਂਟ ਹੈ ਉਹ ਮੰਗਾਉਂਦੇ ਸੀ। ਤੇ ਇਹ ਜਿਹੜੀ ਇਹ ਕਨਸਾਈਨਮੈਂਟ ਹੈ, ਇਹ ਵੀ ਇਹਨਾਂ ਨੇ ਪਿਛਲੇ 4-5 ਦਿਨ ਹੀ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ।
ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ?
ਇਹਦੇ ਵਿੱਚ ਮੁੱਢਲੇ ਤੌਰ ਤੇ ਅਜੇ ਹੀਰਾ ਸਿੰਘ ਦੀ ਗ੍ਰਿਫਤਾਰੀ ਹੋਈ ਹੈ। ਉਹ ਦੂਸਰੇ ਦੋਸ਼ੀ ਜਿਸ ਦਾ ਮੈਂ ਨਾਮ ਲਿਆ ਕੁਲਵਿੰਦਰ ਸਿੰਘ ਕਿੰਦਾ, ਇਹਦਾ ਜਿਹੜਾ ਮੇਨ ਸਾਥੀ ਹੈ, ਉਸ ਨੂੰ ਉਸ ਉਹ ਉਸ ਉਹ ਵੀ ਬਾਈ ਨੇਮ FIR ਦੇ ਵਿੱਚ ਉਹਦਾ ਨਾਮ ਦਰਜ ਹੈ। ਉਸ ਦੀ ਗ੍ਰਿਫਤਾਰੀ ਦੇ ਲਈ ਜਿਹੜੀਆਂ ਟੀਮਾਂ ਉਹ ਵਰਕ ਕਰ ਰਹੀਆਂ।
ਸਰ, ਪਹਿਲਾਂ ਕੋਈ ਕੇਸ ਆਈ, ਪਹਿਲਾਂ ਕੋਈ ਕੇਸ ਹੈਗਾ?
ਇਹਨਾਂ ਦੇ ਉੱਤੇ ਫਿਲਹਾਲ ਐਜ਼ ਪਰ ਰਿਕਾਰਡ ਕੋਈ ਵੀ ਕੇਸ ਪਹਿਲਾਂ ਦਰਜ ਨਹੀਂ ਹੈ।
ਸਰ, ਇਹਨਾਂ ਦਾ ਜਿਹੜਾ ਲੀਡਿੰਗ ਬ੍ਰੇਕ ਥਰੂ ਸੀ, ਤੁਹਾਨੂੰ ਤੁਸੀਂ ਨਜ਼ਰ ਰੱਖ ਰਹੇ ਸੀ ਜਾਂ ਪਹਿਲਾਂ ਇਹਨਾਂ ਨੇ ਥੋੜੀ ਮੰਗਵਾਈ, ਉਦੋਂ ਤੋਂ ਇਹਨਾਂ ਦੀ ਨਜ਼ਰ ਸੀ ਕਿ ਇਕੱਠੀ ਕਰ ਰਹੇ ਸੀ ਕਿ ਇਕੱਠੀ ਫੜਦੇ ਆ?
ਜੀ, ਜਿਸ ਤਰ੍ਹਾਂ ਕਿ ਦੱਸਿਆ ਕਿ ਸਾਰੀ ਹੀ ਅਸੀਂ ਪੁਲਿਸ ਡਿਪਾਰਟਮੈਂਟ ਇਸੇ ਚੀਜ਼ ਦੇ ਉੱਤੇ ਵਰਕ ਕਰ ਰਹੇ ਹਾਂ। ਸਾਡੀ ਟੀਮ, ਅਸੀਂ ਡੇਲੀ ਸਾਡੀਆਂ ਟੀਮਸ ਇਹਨਾਂ ਜਿਹੜੇ ਸਸਪੈਕਟਡ ਬੰਦੇ ਹੁੰਦੇ ਨੇ, ਸਸਪੈਕਟਡ ਪਲੇਸਿਸ ਨੇ, ਉਹਨਾਂ ਦੇ ਉੱਤੇ ਪੈਟਰੋਲਿੰਗ ਤੇ ਜਿਹੜਾ ਉਹ ਨਜ਼ਰ ਸਾਨੀ ਜਿਹੜੀ ਅਸੀਂ ਰੱਖਦੇ ਆ। ਉਸੇ ਦੇ ਚੱਲਦੇ ਆ ਅਸੀਂ ਸੋਰਸ ਬੇਸਡ ਵੀ ਕੰਮ ਕਰਦੇ ਆ ਤੇ ਇਸ ਬੰਦੇ ਨੂੰ ਜਿਹੜਾ ਉਹ ਪੈਟਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਪੁਲਿਸ ਪਾਰਟੀ, ਉਦੋਂ ਇਹਨੂੰ ਘਰ ਤੋਂ ਬਾਹਰ ਨਿਕਲਦੇ ਨੂੰ ਹੀ ਜਿਹੜਾ ਉਹ ਕਾਬੂ ਕਰ ਲਿਆ ਗਿਆ ਸੀ।
ਇਹ ਸਰ ਜਿਹੜੀ ਆਈ ਆ, ਇੱਕੋ ਸਮੇਂ ਤੇ ਆਈ ਆ ਕਿ ਆਂਦੀ ਗਈ ਆ ਦਿਨਾਂ ਦੇ ਵਿੱਚ?
ਦੇਖੋ, ਅਜੇ ਬੜੀ ਇਹ ਮੁੱਢਲੀ ਗੱਲ ਹੈਗੀ ਆ, ਅਜੇ ਦੂਸਰਾ ਦੋਸ਼ੀ ਵੀ ਫੜਿਆ ਜਾਵੇਗਾ ਤਾਂ ਉਸ ਨੂੰ ਉਹਦੀ ਕਨਫਰਮੇਸ਼ਨ ਜਿਹੜੀ ਆ ਹੋ ਜਾਵੇਗੀ। ਫਿਲਹਾਲ ਲੱਗ ਰਿਹਾ ਵੀ ਇਹ ਕਨਸਾਈਨਮੈਂਟ ਇੱਕ ਟਾਈਮ ਤੇ ਹੀ ਆਈ ਹੈ।
ਇਹ ਸਪਲਾਈ ਕਿੱਥੇ ਕਰਦੇ ਜੀ? ਸਪਲਾਈ ਕਿੱਥੇ ਕਰਦੇ?
ਦੇਖੋ, ਇਹ ਚੀਜ਼ਾਂ ਸਾਰੀਆਂ ਤਫਤੀਸ਼ ਦਾ ਵਿਸ਼ਾ ਨੇ, ਅਜੇ ਇਹਦੀ ਪੁੱਛਗਿੱਛ ਚੱਲ ਰਹੀ ਹੈ। ਅੱਜ ਰਿਮਾਂਡ ਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ, ਰਿਮਾਂਡ ਦੀ ਮੰਗ ਕੀਤੀ ਜਾਣੀ ਹੈ, ਦੂਸਰੇ ਦੋਸ਼ੀ ਨੂੰ ਕਾਬੂ ਕਰਨਾ ਹੈ, ਫਰਦਰ ਕਈ ਟੈਕਨੀਕਲ ਚੀਜ਼ਾਂ ਐਨਾਲਿਸਿਸ ਹੋਣੀਆਂ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਅੱਗੇ ਕਿਹਨੂੰ ਸਪਲਾਈ ਜਾਣੀ ਸੀ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ।
ਤੇ ਕਦੋਂ ਦੇ ਐਕਟਿਵ, ਕਦੋਂ ਕਦੇ ਸੀ ਇਹ ਇਹਦੇ ਵਿੱਚ?
ਦੇਖੋ, ਮੈਂ ਜੋ ਇਹਦੇ ਕੁਝ ਫੋਨ ਜੋ ਇਨੀਸ਼ੀਅਲੀ ਚੈੱਕ ਕੀਤਾ ਜਾਂ ਮੁੱਢਲੀ ਪੁੱਛਗਿੱਛ ਕੀਤੀ ਆ, ਉਹਦੇ ਤੋਂ ਇਹ ਲਗਭਗ 1 ਸਾਲ ਤੋਂ ਇਹਦੇ ਪਾਸ ਜਿਹੜੇ ਆ ਇਹ ਜਿਹੜੇ ਲਿੰਕ ਜਿਹੜੇ ਸਮਗਲਰਸ ਨਾਲ ਚੱਲ ਰਹੇ ਸੀ।
ਇਹਨਾਂ ਦੀ ਜਿਹੜਾ ਬਿੱਲਾ ਬਿੱਲਾ ਸੀਗਾ, ਇਹ ਇੰਡੀਆ ਦੇ ਵਿੱਚ ਅੱਗੇ ਵੀ ਭੇਜਦਾ ਸੀਗਾ ਜਿਹੜਾ ਪਾਕਿਸਤਾਨ ਵਾਲਾ ਹੈ?
ਦੇਖੋ, ਮੈਂ ਉਹੀ ਦੱਸ ਰਿਹਾ ਕਿ ਬਿੱਲਾ ਪਾਕਿਸਤਾਨ ਬੇਸਡ ਸਮਗਲਰ ਨੇ, ਜੋ ਅਸੀਂ ਉਹਦਾ ਨਾਮ ਕਨਫਰਮ ਨਹੀਂ ਕਰਦੇ, ਜੋ ਨਾਮ ਇਹਨਾਂ ਵੱਲੋਂ ਸੇਵ ਕੀਤਾ ਗਿਆ ਹੈ, ਉਹੀ ਬੰਦੇ ਦੇ ਨਾਲ ਲਿੰਕ ਕਰਕੇ ਇੱਥੇ ਡਰੱਗ ਮੰਗਵਾਉਂਦੇ ਸੀ।
ਜੀ ਜੀ
ਸੋ ਅਸੀਂ ਇਹ ਵੀ ਕਹਿ ਸਕਦੇ ਕਿ 18 ਕਿਲੋ ਦੀ ਕਨਸਾਈਨਮੈਂਟ ਮੰਗਵਾਉਣੀ, ਇਹ ਕੋਈ ਛੋਟੇ ਮੋਟੀ ਚੇਨ ਨਹੀਂ ਹੈ, ਇਹ ਵੱਡੀ ਚੇਨ ਨੇ। ਸੋ ਇਹ ਇੱਕ ਵੱਡੀ ਸਫਲਤਾ ਹੈ। ਇਹਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ ਐਕਸਪੋਜ਼ ਕਰਾਂਗੇ।
ਸਰ, ਜਿਹੜੀ ਹੈਰੋਇਨ ਹੈ ਡਰੋਨ ਰਸਤੇ ਹੀ?
ਤੇ ਹੋਰ ਵੀ ਚੀਜ਼ ਹੋ ਸਕਦੀ ਹੈ, ਪਰ ਫਿਲਹਾਲ ਤੇ ਅਸੀਂ ਇਹਨੂੰ ਇਹ ਡਰੋਨ ਦੇ ਰਸਤੇ ਜਿਹੜੀ ਆ ਉਹ ਆਈ।
ਸਰ, ਜਿਹੜੀ ਐਂਟੀ ਡਰੋਨ ਚਲਾਇਆ ਸੀ, ਕਿ ਉਹਦੇ ਤਹਿਤ ਇਹ ਡਰੋਨ ਫੜਿਆ ਗਿਆ ਜਾਂ ਕਿਸ ਤਰੀਕੇ?
ਨਹੀਂ, ਡਰੋਨ ਦੀ ਕੋਈ ਰਿਕਵਰੀ ਨਹੀਂ ਹੋਈ। ਐਂਟੀ ਡਰੋਨ ਮੈਜਰਸ ਜਿਹੜੇ ਹੈਗੇ ਨੇ ਉਹ ਵੀ ਪਲਾਂਟਡ ਨੇ। ਬਸ ਟੈਕਨੀਕਲ ਕਈ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਹਰ ਚੀਜ਼ ਨੂੰ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ।
ਸਰ, ਬਿੱਲੇ ਦੇ ਕੰਟੈਕਟ ਕਿਸ ਤਰ੍ਹਾਂ ਆਏ ਸਰ?
ਦੇਖੋ, ਅਜੇ ਫਸਟ ਡੇ ਹੈ। ਇਹਨਾਂ ਦੇ ਕੋਲ ਸਾਡੇ ਕੋਲ ਜਿਹੜੇ ਉਹਦੇ ਕੰਟੈਕਟਸ ਜਿਹੜੇ ਨੇ ਉਹ ਸਾਨੂੰ ਮਿਲ ਗਏ ਨੇ। ਇਹਦਾ ਸਾਥੀ ਹੈ ਕੁਲਵਿੰਦਰ ਕਿੰਦਾ, ਉਹ ਵੀ ਫੜਿਆ ਜਾਵੇਗਾ ਤੇ ਫਿਰ ਪਤਾ ਲੱਗ ਜਾਵੇਗਾ।
ਸਰ, ਇਹਨਾਂ ਦੀ ਉਮਰ ਕੀ ਹੈ ਔਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ? ਮਤਲਬ ਹੋਰ ਕੋਈ ਵੀ ਕੰਮ ਕਰਦੇ ਸੀ ਜਾਂ ਕਿਸਾਨ ਸੀ ਜਾਂ ਕੀ ਹੈ?
ਬੇਸਿਕਲੀ ਇਹ ਕਿਸਾਨ ਫੈਮਿਲੀ ਤੋਂ ਹੀ ਆ। ਐਗਰੀਕਲਚਰ ਇਹਨਾਂ ਦਾ ਹੈਗਾ, 1-2 ਕਿੱਲੇ ਜ਼ਮੀਨ ਹੈ ਇਹਨਾਂ ਦੀ, ਮੱਝਾਂ ਵਗੈਰਾ ਘਰ 'ਚ ਰੱਖੀਆਂ ਨੇ ਤੇ ਸੇਮ ਸੇਮ ਚੀਜ਼ ਦੂਸਰੇ ਕੁਲਵਿੰਦਰ ਕਿੰਦੇ ਦੇ ਘਰ ਦੇ ਵਿੱਚ ਵੀ ਹੈ।
ਏਜ ਕੀ?
ਬਾਰਡਰ ਦੇ ਨਜ਼ਦੀਕ ਇਹਨਾਂ ਦੇ ਖੇਤ ਹੈ ਜੀ ਕਿ ਹਟਵੇਂ ਨੇ ਖੇਤ?
ਏਜ ਇਹਦੀ, ਹੀਰਾ ਸਿੰਘ ਦੀ ਏਜ ਤਕਰੀਬਨ ਜਿਹੜੀ ਹੈ 35 ਤੋਂ 40 ਸਾਲ ਹੈ। ਇਹਦਾ ਖੈਰਾ ਪਿੰਡ ਦੇ ਵਿੱਚ ਘਰ ਹੈ।
ਸਰ, ਪ੍ਰਾਪਰਟੀ ਕਿੰਨੀ ਕੁ ਹੈ ਔਰ ਇਹਦਾ ਬੈਂਕ ਬੈਲੈਂਸ ਕੀ ਹੈ ਸਰ ਹੁਣ ਤੱਕ?
ਦੇਖੋ, ਇਹ ਚੀਜ਼ਾਂ ਸਾਰੀਆਂ ਫਸਟ ਡੇ ਹੈ ਇਨਵੈਸਟੀਗੇਸ਼ਨ ਦਾ, ਸੈਕੰਡ ਡੇ ਹੈ। ਸੋ ਇਹ ਚੀਜ਼ਾਂ ਸਾਰੀਆਂ ਸਾਡਾ ਅੰਡਰ 68 ਐਫਐਨਡੀਪੀਐਸ ਐਕਟ ਅਸੀਂ ਇਹਦੀ ਪ੍ਰਾਪਰਟੀ ਵੀ ਆਇਡੈਂਟੀਫਾਈ ਕਰਾਂਗੇ ਤੇ ਜਿਹੜਾ ਇਹਨਾਂ ਨੇ ਕੋਈ ਇਲੀਗਲ ਰਿਸੋਰਸਸ ਤੋਂ ਕੋਈ ਪ੍ਰਾਪਰਟੀ ਬਣਾਈ ਹੈ, ਉਹ ਸਾਰੀਆਂ ਚੀਜ਼ਾਂ ਸਾਡਾ part of investigation ਹੈ।
Thank you sir, thank you sir.
Sir, ਇੱਕ।